ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ 16 ਦਸੰਬਰ ਨੂੰ ਅਸੀਂ ਭੈਣ ਕੁਮਾਰੀ ਮਾਇਆਵਤੀ ਜੀ ਦੀ ਕੋਠੀ ਨਵੀਂ ਦਿੱਲੀ, ਮਾਣਯੋਗ ਰਣਧੀਰ ਸਿੰਘ ਬੈਣੀਵਾਲ ਜੀ ਕੋਆਰਡੀਨੇਟਰ, ਰਾਸ਼ਟਰੀ ਕੋਆਰਡੀਨੇਟਰ, ਉਹਨਾਂ ਨਾਲ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਭੈਣ ਕੁਮਾਰੀ ਮਾਇਆਵਤੀ ਨੂੰ ਮਿਲੇ ਆ ਤੇ ਲਗਭਗ 1 ਘੰਟਾ ਮੀਟਿੰਗ ਚੱਲੀ ਹੈ ਤੇ ਭੈਣ ਜੀ ਨੇ ਕਾਫੀ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ 2027 ਦੇ ਵਿੱਚ ਬਹੁਜਨ ਸਮਾਜ ਪਾਰਟੀ ਆਪਣੇ ਬਲਬੂਤੇ ਤੇ ਸਰਕਾਰ ਬਣਾਵੇ, ਕਿਉਂਕਿ ਸਾਡਾ ਸਮਾਜ ਬਹੁਤ ਵੱਡੀ ਤਾਦਾਦ ਦੇ ਵਿੱਚ ਆ ਕਿ ਪਿੰਡ-ਪਿੰਡ ਜਾਓ, ਗਲੀ-ਗਲੀ ਜਾਓ, ਸ਼ਹਿਰਾਂ ਦੇ ਵਿੱਚ, ਵਾਰਡਾਂ ਦੇ ਵਿੱਚ ਜਾਓ, ਬੂਥ ਕਮੇਟੀਆਂ ਬਣਾਓ ਤੇ ਬੂਥ ਕਮੇਟੀਆਂ ਨੂੰ ਮਜ਼ਬੂਤ ਕਰਕੇ, ਬਹੁਜਨ ਸਮਾਜ ਨੂੰ ਮਜ਼ਬੂਤ ਕਰਕੇ ਬਹੁਜਨਾਂ ਦਾ ਰਾਜ ਭਾਗ ਬਣਾਈਏ, ਕਿਉਂਕਿ ਇਹ ਗੱਲ ਕਲੀਅਰ ਆ ਕਿ ਇਸ ਦੇਸ਼ ਦੇ ਵਿੱਚ ਜੇ ਕਿਸਾਨ, ਮਜ਼ਦੂਰ ਤੇ ਕਿਰਤੀ ਮਹਾਜਨ ਵਰਗ ਦੇ ਦਰਦਾਂ ਨੂੰ ਕੋਈ ਸਮਝ ਸਕਦੀ ਹੈ ਤਾਂ ਉਹ ਇੱਕੋ ਇੱਕ ਬਹੁਜਨ ਸਮਾਜ ਪਾਰਟੀ ਹੈ। ਮੈਂ ਧੰਨਵਾਦ ਕਰਦਾ ਆਪ ਜੀ ਦੇ ਚੈਨਲ ਬਾਣੀ ਲਿਖਣ ਦੀ ਲੋੜ ਕਿਉਂ ਪਈ, ਆਵਾਜ਼ਾ ਪੰਜਾਬ ਮਾਨਯੋਗ ਰਾਜ ਕੌਲ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਬੈਂਸ ਸਾਹਿਬ ਜੀ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਹਮੇਸ਼ਾ ਉਹ ਖਾਸ ਕਰਕੇ ਮਾਲਵੇ ਦੇ ਵਿੱਚ ਕੌਲ ਸਾਹਿਬ ਹੋਰੀਂ ਸਾਡੇ ਸਤਿਕਾਰਯੋਗ, ਹਮੇਸ਼ਾ ਉਹ ਧਿਆਨ ਰੱਖਦੇ ਨੇ। ਮਾਨਯੋਗ ਭੈਣ ਜੀ ਨੇ ਅੱਜ ਕਾਫੀ ਵਿਸਤਾਰ ਨਾਲ ਸਾਨੂੰ ਸਮਝਾਇਆ ਕਿ 2027 ਦੇ ਵਿੱਚ ਅਸੀਂ ਕਿਸ ਤਰ੍ਹਾਂ ਸੱਤਾ ਪ੍ਰਾਪਤ ਕਰਨੀ ਹੈ। ਉਹਨਾਂ ਨੇ ਜ਼ਰੂਰੀ ਨਿਰਦੇਸ਼ ਦਿੱਤੇ ਨੇ ਤੇ ਅਸੀਂ ਹੁਣ ਬਹੁਜਨ ਸਮਾਜ ਕੋਲੇ ਜਾ ਕੇ ਘਰ ਘਰ ਤੱਕ ਪਹੁੰਚ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਨਾ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ ਕਿਸਾਨ ਖੁਦਕੁਸ਼ੀਆਂ ਕਰਨ ਲੱਗਿਆ ਹੋਇਆ, ਗਰੀਬ ਨੂੰ ਦੋ ਟਾਈਮ ਦੀ ਰੋਟੀ ਲਈ ਸੰਘਰਸ਼ ਕਰਨਾ ਪੈ ਰਿਹਾ। ਅੱਜ ਹਰ ਪੱਖੋਂ ਮੈਂ ਕਹਿ ਸਕਦਾ ਬਹੁਜਨ ਸਮਾਜ ਬਹੁਤ ਮਤਲਬ ਕਿ ਮਾੜੇ ਦੌਰ ਦੇ ਵਿੱਚੋਂ, ਬੁਰੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਤਾਂ ਉਸ ਦੌਰ ਦੇ ਵਿੱਚੋਂ ਕੱਢਣ ਲਈ ਸਰਬ ਸਮਾਜ ਨੂੰ ਆ ਬਹੁਜਨ ਸਮਾਜ ਪਾਰਟੀ ਨਾਲ ਜੁੜਨਾ ਪਵੇਗਾ, ਕਿਉਂਕਿ ਦੂਜੀਆਂ ਪਾਰਟੀਆਂ ਅਸੀਂ ਲੰਬਾ ਸਮਾਂ ਤੋਂ ਅਜ਼ਮਾ ਚੁੱਕੇ ਹਾਂ, ਪਰਖ ਚੁੱਕੇ ਹਾਂ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਤੇ ਆਸ ਕਰੂੰਗਾ ਕਿ ਮਾਲਵੇ ਦੇ ਵਿੱਚ ਵੀ, ਪੂਰੇ ਪੰਜਾਬ ਦੇ ਵਿੱਚ ਇਸ ਵਾਰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਨਤੀਜੇ ਵੀ ਚੰਗੇ ਆਉਣਗੇ, ਕਿਉਂਕਿ ਸਾਡੇ ਉਮੀਦਵਾਰਾਂ ਨੇ ਘਰ ਘਰ ਤੱਕ ਪਹੁੰਚ ਕੀਤੀ ਹੈ। ਤੇ ਇਸੇ ਤਰ੍ਹਾਂ 2027 ਦੇ ਵਿੱਚ ਇਸ ਵਾਰ ਬਹੁਜਨ ਸਮਾਜ ਪਾਰਟੀ ਨਵਾਂ ਇਤਿਹਾਸ ਸਿਰਜੇਗੀ ਤੇ ਆਪਣੀ ਸਰਕਾਰ ਬਣਾਵੇਗੀ। ਤਾਂ ਇਸ ਕਰਕੇ ਸਾਰੇ ਮੈਂ ਜਿੰਨੇ ਮੇਰੇ ਤੁਹਾਡੇ ਆਪ ਜੀ ਦੇ ਚੈਨਲ ਰਾਹੀਂ ਮੇਰੀ ਆਵਾਜ਼ ਜਾਂਦੀ ਹੈ, ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਓ ਆਪਾਂ ਰਲ ਕੇ ਬਹੁਜਨ ਸਮਾਜ ਪਾਰਟੀ ਆਪਣੇ ਘਰ ਨੂੰ ਮਜ਼ਬੂਤ ਕਰੀਏ ਤੇ ਗੁਰੂਆਂ ਦੀ ਸੋਚ ਨੂੰ ਪੂਰਾ ਕਰੀਏ, ਕਿਉਂਕਿ ਗੁਰੂ ਹਮੇਸ਼ਾ ਇਹ ਕਹਿੰਦੇ ਸੀ ਕਿ ਇਨ ਗਰੀਬਨ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਾਰੀ ਗੁਰਿਆਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਗਰੀਬ ਨੂੰ ਰਾਜ ਦੇਣ ਦੀ ਗੱਲ ਕਰਦੇ ਸੀ। ਸਾਰੇ ਰਹਿਬਰਾਂ ਨੇ ਸਾਨੂੰ ਸਨਮਾਨ ਦਿੱਤਾ ਤੇ ਅੱਜ ਅਸੀਂ ਸਨਮਾਨ ਤੋਂ ਦੂਰ ਬੈਠੇ ਹਾਂ, ਕਿਉਂਕਿ ਬਾਬਾ ਸਾਹਿਬ ਦੀ ਬਣਾਈ ਹੋਈ ਕੀਮਤੀ ਵੋਟ ਦਾ ਅਸੀਂ ਸਹੀ ਇਸਤੇਮਾਲ ਨਹੀਂ ਕਰ ਰਹੇ। ਆਓ ਇਸ ਵਾਰ 2027 ਦੇ ਵਿੱਚ ਬਹੁਜਨਾਂ ਦਾ ਹਾਥੀ ਨੂੰ ਆਪਾਂ ਮਜ਼ਬੂਤ ਕਰੀਏ ਤੇ ਆਪਣੇ ਘਰ ਨੂੰ ਮਜ਼ਬੂਤ ਕਰਕੇ ਬਹੁਜਨ ਸਮਾਜ ਪਾਰਟੀ ਦਾ ਰਾਜ ਭਾਗ ਲਿਆਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।